ਜੋ ਮਰਜ਼ੀ ਹੁੰਦਾ ਜੇ।
ਨਹੀਂ ਜਾਣਾ, ਮੂੰਹ ਚੱਕ ਕੇ ਰੋਜ਼ ਤੁਰ ਪੈਂਦੇ, ਨਿਕਲ ਜਾਂਦੇ ਜੇ।
ਤੇ ਮੂੰਹ ਚੱਕ ਕੇ ਜਾਊਂਗਾ, ਥੱਲੇ ਮੂੰਹ ਤਾਂ ਘਰੇ ਰੱਖ ਕੇ ਦੱਸ, ਮੂੰਹ ਨਾਲ ਹੀ ਚੱਕ ਕੇ ਲੈ ਕੇ ਜਾਊਂਗਾ ਜਿੱਥੇ ਜਾਣਾ।
ਅੱਜ ਹੋਣਾ ਹੀ ਮੇਚਾ ਇਹਦਾ।
ਮਹੀਨਾ ਲੇਟ ਹੋ ਕੇ ਢਿੱਡ ਘਟਾਵਾਂਗੇ ਤੇ ਟੋਡੇ ਰਹਿ ਗਏ।
ਬੜਾ ਮੇਚਾ ਦਿੱਤਾ, ਸਾਰਾ ਦਿਨ ਲੰਘਾਤਾ।
ਇੱਧਰ ਭਾਈ।
ਰੋਣੇ ਨਹੀਂ ਲੋਟ ਆਏ।
ਕਿਹਦੇ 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 ਇਕੱਲੇ ਦੇ ਨੇ ਆਏ? ਸੌ ਖਾਈ ਬਾਬੇ ਦਾ ਹੱਥ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਸਵਾਗਤ ਆ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ ਤੇ ਹੋਪਫੁਲੀ ਤੁਸੀਂ ਸਾਰੇ ਠੀਕ ਹੋਵੋਗੇ। ਤੇ ਠੰਡ ਬਹੁਤ ਪੈ ਚੁੱਕੀ, ਧੁੰਦ ਬਹੁਤ ਪੈ ਰਹੀ, ਤੁਹਾਨੂੰ ਪਤਾ ਹੀ ਆ। ਇਹ ਸਾਡੇ ਭੋਲੂ ਕਾਕਾ ਜੀ, ਗੁਰਮੀਤ ਕੌਰ ਜੀ। ਹੋਰ ਭੋਲੂ ਕਾਕਾ ਜੀ, ਕਿਵੇਂ ਹੋ?
ਬਹੁਤ ਠੀਕ ਠਾਕ ਹੈ।
ਠੀਕ ਠਾਕ ਜੇ?
ਠੀਕ ਹੈ।
ਤੇ ਕੀ ਕਹਿਣਾ ਚਾਹਾਂਗੇ YouTube family ਨੂੰ?
ਬਹੁਤ ਬਹੁਤ ਵੇਖਿਆ ਕਰੋ ਕਮੈਂਟ।
ਕਮੈਂਟ ਵੇਖਿਆ ਕਰੋ ਤੇ ਕਮੈਂਟ ਕਰਿਆ ਕਰੋ।
ਕਮੈਂਟ ਕਰਿਆ ਕਰੋ।
Oh wow, very very beautiful. It's wow too much quick. ਤੇ ਲਓ ਜੀ, ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਆਪਾਂ ਚੈਨਲ ਨਹੀਂ ਸਬਸਕ੍ਰਾਈਬ ਕੀਤਾ। ਪਿੱਛੇ ਤੌਲੀ ਚੱਕ ਕੇ ਪਤਾ ਨੀ ਕੀ ਕਰ ਰਹੇ ਨੇ।
ਬਾਅਦ ਚ ਸਾਨੂੰ ਗੁੱਲੀਆਂ ਨਾ ਪਾਇਆ ਕਰ, ਪਿਆਰ ਨਾਲ ਨਿਕਲ ਜਾਂਦਾ ਵੀਰ, ਲੱਤਾਂ ਬਣਾ ਕੇ ਬਾਅਦ ਚ ਉੱਡ ਜਾਂਦੇ ਨੇ।
ਪਿਆਰ ਨਾਲ ਨਿਕਲਦਾ, ਪਿਆਰ ਨਾਲ ਨਹੀਂ ਨਿਕਲਦਾ ਮੈਂ।
ਇੰਨੀ ਇਹਦੀ ਕੁੱਤੇ ਖਾਣੀ ਹੁੰਦੀ ਇਹਨੂੰ, ਫਿਰ ਵੀ ਨਹੀਂ ਸਮਝ ਲੱਗਦੀ।
ਕੁੱਤੇ ਖਾਣੀ, what is ਕੁੱਤੇ ਖਾਣੀ?
ਬਈ ਬੇਇੱਜ਼ਤੀ ਹੋਣੀ।
ਬੇਇੱਜ਼ਤੀ ਹੋਣੀ। If you don't mind, please stop.
ਐ ਸਟਾਪ ਹੋ ਜੂਗੀ।
ਮੇਰੀ ਅੰਗਰੇਜ਼ੀ ਤੁਹਾਨੂੰ ਪਤਾ ਨਹੀਂ, ਹਾਈ ਫਾਈ ਅੰਗਰੇਜ਼ੀ ਆ।
ਤੂੰ ਲੀੜੇ ਬਣਾਉਣ ਲੱਗਾ ਕਿੰਨਾ ਸਟਾਪ।
ਤੇ ਲਓ ਜੀ, ਆਪਾਂ ਅੱਜ ਚੱਲੇ ਆ ਕੱਪੜੇ ਬਣਾਉਣ। ਤੁਹਾਨੂੰ ਪਤਾ ਭੈਣ ਦਾ ਵਿਆਹ ਆ ਚੁੱਕਾ, ਭੈਣ ਦੇ ਵਿਆਹ ਦੇ ਕੱਪੜੇ ਬਣਾਉਣ ਚੱਲੇ ਆ ਆਪਾਂ। ਸੋ ਵਿਆਹ ਤੇ ਕੋਟ ਪੈਂਟ, ਜਾਗੋ ਤੇ ਹੋਰ, ਤੇ ਹਲਦੀ ਤੇ ਉਹ ਮਹਿੰਦੀ ਤੇ ਹੋਰ।
ਜਿਹੜੇ ਕੱਪੜੇ ਨਹੀਂ ਉਹ ਜਿਹੜੇ ਸੱਤ ਅੱਠ ਅੱਗੇ ਜਿਹੜੇ ਜ਼ਮਾਨੇ 'ਚ ਲੋਕ ਕੱਪੜੇ ਪਾਉਂਦੇ ਆ ਤੇ ਵਿਆਹ ਨਹੀਂ ਵੇਖੇ ਜਾਂਦੇ।
ਤੇ ਬਰਾਤ ਤੇ ਹੋਰ, ਸ਼ਗਨ ਤੇ ਹੋਰ, ਪੰਜ ਛੇ ਕੋਟ ਪੈਂਟ ਸਵਾ ਲੈਣੇ ਤੇ ਚਾਰ ਪੰਜ ਕੁੜਤੇ ਪਜਾਮੇ।
ਮੇਰੀ ਅੱਖ ਨਾ ਕੱਢਦੀ ਹੁਣ, ਪੈਂਟ ਕੋਟ ਤੂੰ ਸਵਾ ਲੈਣੇ, ਅੱਖ ਮੇਰੀ ਕੱਢ ਦੇਣੀ ਤੂੰ ਉਂਗਲ ਮਾਰ ਮਾਰ ਕੇ।
ਦਸ ਸਵਾਣਾ ਤੇ ਨਾ ਸਵਾ, ਦੱਸ ਵੀ।
ਨਾ, ਬਿਲਕੁਲ ਨਹੀਂ।
ਪਹਿਲੇ ਸਵਾਏ ਜਿਹੜੇ ਉਹ ਪਾ ਲਈ ਤੇ।
ਐ ਕੌਣ ਕਰਦਾ ਹੁੰਦਾ, ਦੱਸੋ ਪਹਿਲਾਂ। ਕਿਹਦੇ ਘਰਦੇ ਐ ਕਰਦੇ ਆ?
ਮੈਂ ਹੀ ਕਰਦੇ ਆ ਨਾ।
ਕੌਣ ਐ ਪੈਂਦਾ, ਦੱਸੋ ਮੈਨੂੰ।
ਕੋਈ ਨਾ ਕਰੇ, ਅਸੀਂ ਕਰਦੇ ਆ, ਅਸੀਂ ਕਰਦੇ ਆ।
ਠੀਕ ਠਾਕ?
ਠੀਕ ਠਾਕ ਆ।
ਓਕੇ ਰਿਪੋਰਟਾਂ?
ਓਕੇ ਰਿਪੋਰਟ।
ਠੰਡ ਤੋਂ ਬਚੇ ਆ?
ਓਕੇ ਰਿਪੋਰਟਾਂ ਤਾਂ ਹੁਣ ਦੱਸਦੀ ਜਿਹੜੀਆਂ ਕਰਤੂਤਾਂ ਵੇਖ ਇਹਦੀਆਂ। ਆਰਾਮ ਨਾਲ ਅੰਦਰ ਲਿਆ ਕੇ ਰੱਖੀਆਂ ਪਈਆਂ, ਮੈਨੂੰ ਪਤਾ ਹੀ ਨਾ।
ਕੀ ਕਰਤੂਤਾਂ?
ਤੇ ਹੁਣ ਵੇਖਿਆ ਤੇ ਮੈਂ ਕਿਹਾ ਲੀੜੇ ਰੱਖਣ ਲੱਗੀ ਤੇ ਅਲਮਾਰੀ ਦੇ ਵਿੱਚ ਨਾ ਲਿਫਾਫਾ ਜਿਹਾ ਘਸੋ ਕੇ ਜੇ ਗਾਂਹ ਰੱਖਿਆ ਪਿਆ।
ਕੀ ਕਰਤੂਤਾਂ?
ਆ ਕਰਤੂਤਾਂ ਹੀ ਆ ਕੀ ਆ?
ਕੀ ਇਹਦੇ ਚ ਕੀ ਮਾੜਾ, ਦੱਸ?
ਮਾੜਾ ਨੀ ਗਾ।
ਕੀ ਮਾੜਾ?
ਉਹਨਾਂ ਨੂੰ ਤਾਂ ਵਾਰੀ ਨਹੀਂ ਆਉਂਦੀ ਜਿਹੜੇ ਪਹਿਲੇ ਲੀੜਿਆਂ ਦੀ ਆ। ਫੇਰ ਇਹਨਾਂ ਲੈ ਲਏ।
ਤੇ ਬਾਹਰੋਂ ਆ ਜਾਂਦੇ ਵੀਰ ਭਰਾ, ਭੇਜ ਦਿੰਦੇ, ਕੀ ਕਰੀਏ?
ਬਾਹਰੋਂ ਆਉਂਦੇ, ਤੈਨੂੰ ਜ਼ਿਆਦਾ ਹੀ ਬਾਹਰੋਂ ਆਉਂਦੇ ਆ।
ਐ ਨਹੀਂ ਬੋਲਣਾਗਾ।
ਹੱਥ ਮਾਰ ਸ਼ਰਮ ਨੂੰ।
ਸ਼ਰਮ ਲਾ ਕੇ ਪੇਟੀ ਰੱਖੀ ਮੈਂ ਕੋ ਹੱਥ ਮਾਰਾਂ।
ਆਪਾਂ ਤਾਂ ਧੋਇਆ ਨਹੀਂ ਕਰਨੇ ਆਪੇ ਲੈ।
ਮਾੜਾ ਹੀ ਲੱਗਦੀ, ਦੱਸ ਬੀਬੀ, ਕੋਈ ਮਾੜੇ ਕੱਪੜੇ ਦੱਸ, ਮਾੜੀ ਆ?
ਕੱਪੜੇ ਸੋਹਣੇ ਆ, ਆ ਭਾਲੂ ਜਿਹਾ ਬੜਾ ਸੋਹਣਾ ਵਾ।
ਆ ਭਾਲੂ ਬੀਬੀ ਕਾ ਭਾਲੂ, ਭਾਲੂ ਨੇ ਵੀ ਮੁੱਲ ਬਹੁਤ ਮਹਿੰਗਾ ਭਾਲੂ ਹੈ ਆਪਣਾ।
ਆ ਤੇ ਇਹਦਾ ਬੇੜਾ ਗਰਕ ਹੋਇਆ ਇਹਦਾ।
ਬੀਬੀ ਬੇੜਾ ਗਰਕ, ਐਡੀ ਸੋਹਣੀ ਬਾਰ ਬਾਰ ਜੈਕਟ ਲੈ, ਯੈਲੋ ਯੈਲੋ ਰੰਗ ਕਿੱਡਾ ਸੋਹਣਾ, ਬੇੜਾ ਗਰਕ ਕੀ ਇਹਦੇ ਚ ਹੈ?
ਰੰਗ ਨਹੀਂ ਸੋਹਣਾ ਹੈ, ਰੰਗ ਬਿਲਕੁਲ ਹੀ ਸੋਹਣਾ ਨਾ, ਮੈਂ ਆਏ ਨਹੀਂ ਅੱਗੇ ਵੀ ਇਹੋ ਜਿਹੇ ਲੈ ਲੈ ਕੇ ਪਾਏ ਨਹੀਂ, ਲੈ ਲੈਂਦਾ ਵਾ।
ਸੋਹਣਾ ਬੀਬੀ, ਜੀਨਾਂ ਦੱਸ ਕਿਵੇਂ ਜੀਨ, ਜੀਨ?
ਜੀਨਾਂ ਸੋਹਣੀਆਂ, ਜੀਨਾਂ।
ਸੋਹਣੀ ਜੀਨ ਆ।
ਜੀਨਾਂ ਸੋਹਣੀਆਂ।
ਆ ਜਿਹੜਾ ਮੋਹਰ ਲੱਗੀ ਉੱਤੇ, ਇਹ ਵੇਖ ਸਟਿੱਕਰ ਲੱਗਾ ਵਾ, ਸੋਹਣੀ ਕਿੰਨਾ ਸੋਹਣੀ ਸੋਹਣੀ।
ਸਟਿੱਕਰ ਦਾ ਤਾਂ ਮੁੱਲ ਆ ਬੀਬੀ। ਆ ਵਿਆਹ ਸਟਿੱਕਰ, ਇਹ ਗੱਲ ਤਾਂ ਨਹੀਂ ਆ ਆ।
ਸਾਰੀ ਜੀਨ ਰਹਿਣ ਦੇ।
ਹੈ?
ਸਟਿੱਕਰ ਹੀ ਲਾ ਲਈ ਪਹਿਲਾਂ ਜੀਨ।
ਬੌਸ, ਬੌਸ ਪਤਾ ਕੀ ਹੁੰਦਾ? ਬੌਸ, ਬੌਸ ਆ ਮੈਂ ਤੁਹਾਡਾ, ਮੇਰੇ ਅੱਗੇ ਨਾ ਬੋਲਿਆ ਕਰੋ।
ਹਾਂ।
ਤੇ ਜਦੋਂ ਅਸੀਂ ਲਾ ਲਿਆ ਛਿੱਤਰ ਬੋਲਣ ਜੋਗਾ।
ਲਓ ਜੀ ਬਈ, ਸਹੀ ਹੈ, ਘਰਦਿਆਂ ਨੇ ਬੋਲਦੇ ਰਹਿਣਾ, ਆਪਣਾ ਕੱਪੜੇ ਲਿਆਉਂਦੇ ਰਹਿਣਾ, ਆਪਣਾ ਮੰਗਾਉਂਦੇ ਰਹਿਣਾ, ਜੋ ਮਰਜ਼ੀ ਹੁੰਦਾ ਹੋ ਜੇ। ਜੇ ਕਿਸੇ ਵੀਰ ਭਰਾ ਨੇ ਬਾਹਰ ਆਉਣਾ, ਆਪਣੇ ਕੱਪੜੇ ਲੈ ਕੇ ਆ ਸਕਦੇ ਹੋ ਤੁਸੀਂ, ਆਪਾਂ ਤੁਹਾਨੂੰ ਕੀ ਕਾਹਤੇ ਵੇਖੀਆਂ?
ਮੈਨੂੰ ਪਤਾ ਕਾਹਦੀਆਂ ਸਟੋਰੀਆਂ ਵੇਖੀ ਜਾਂਦੀ ਸੀ। ਕਰਨ ਦੇ ਉਹ ਮੋਟੇ ਨਾਲ ਕਰੀ ਜਾਵੇ, ਇਹ ਜੇ ਕਿਸੇ ਨੇ ਕੈਲਗਰੀ ਤੋਂ ਆਉਣਾ, ਵਿਨੀਪੈਗ ਤੋਂ ਆਉਣਾ, ਸਰੀ ਤੋਂ ਆਉਣਾ, ਕੋਈ ਸ਼ਹਿਰ ਛੱਡੀ ਨਾ।
ਕਾਹਦੇ ਤੇ ਕਾਹਦੇ ਤੇ?
ਕੈਨੇਡਾ ਦਾ ਹੈਂ? ਸਨੈਪਚੈਟ ਤੇ।
ਸਨੈਪਚੈਟ ਚਲਾਉਂਦੀ ਮੰਮੀ? ਮੈਂ ਤੇ ਰਾਖੀ ਰੱਖਦੀ।
ਰੱਖਦੀ ਆ, ਅਜੇ ਰਾਖੀ ਰੱਖਦੀ ਨਾ।
ਜੇ ਤੁਸੀਂ ਵੀ ਸਨੈਪਚੈਟ ਤੇ ਮੈਨੂੰ ਐਡ ਨਹੀਂ ਕੀਤਾ, ਮੈਨੂੰ ਸਨੈਪਚੈਟ ਤੇ ਐਡ ਕਰੋ। ਮੇਰੀ ਆਈਡੀ ਹੈਗੀ ਆ Sanover Bal, SANOVERB Bal 22। ਕੁੜੀਆਂ ਵੀ ਐਡ ਕਰ ਲੈਣ।
ਉਹਨਾਂ ਨੂੰ ਕਹਿੰਦੇ ਵੀ ਕਿਉਂ, ਕੁੜੀਆਂ ਕਿਵੇਂ ਐਡ ਕਰਨਗੀਆਂ?
ਕੁੜੀਆਂ ਐਡ ਕਰ ਲੈਣ।
ਮਾਂ ਮਾਂ ਕਰ ਨਹੀਂ ਸਕਦੀ ਕੁੜੀਆਂ ਨੂੰ?
ਫਰੈਂਡਸ, ਫਰੈਂਡਸ ਬਹੁਤ ਹੈ ਮੇਰੇ ਫਰੈਂਡਸ।
ਮੈਨੂੰ ਕੀ ਤਾਂ ਫਰੈਂਡਸ ਆ ਤੇ ਕੀ ਆ, ਇਹ ਤਾਂ ਰੱਬ ਹੀ ਜਾਣਦਾ ਹੁਣ ਕੀ ਕਾਲਾ ਮਾਲਾ ਚੱਲਦਾ।
ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਸੋ ਆਪਾਂ ਕੱਪੜੇ ਬਣਾਉਣ ਜਾਣਾ ਤੇ ਜਾਣਾ, ਜੋ ਮਰਜ਼ੀ ਹੁੰਦਾ ਹੋ ਜੇ।
ਹਾਂ, ਉਂਗਲ ਥੱਲੇ ਕਰ, ਅੱਖ ਉੱਖ ਨਾ ਕਰਦੀ ਮੇਰੀ।
ਠੀਕ ਹੈ ਮਿੱਤਰੋ, ਬਣਾਉਣੇ ਚਾਹੀਦੇ ਨੇ ਕੱਪੜੇ।
ਮੈਂ ਵੀ ਵਿਆਹ ਵੇਖਣਾ, ਬਾਅਦ ਚ ਐਨਕਾਂ ਕਾਂਜਾਂ ਲਾ ਕੇ ਤੁਰੀ ਫਿਰੂੰਗੀ।
ਤੇ ਲਓ ਵੀ ਮਿੱਤਰੋ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਤੇ।
ਉਹ ਤਾਂ ਹੋ ਜਾਊਗਾ, ਪਰ ਕੱਪੜੇ ਨਹੀਂ ਤੂੰ ਬਣਾਉਣੇ।
ਕਿਉਂ ਨਹੀਂ ਬਣਾਉਣੇ?
ਕਿਉਂ ਨਾ ਲੜਾਈ ਹੁੰਦੀ ਆ।
ਲੜਾਈ ਹੁੰਦੀ ਹੋਈ ਜਾਵੇ, ਬਣਾਉਣੇ ਤੇ ਬਣਾਉਣੇ ਆ।
ਐਵੇਂ ਕਿਉਂ ਕਿਉਂ ਬਣਾਉਣੇ? ਕਿਸੇ ਦੀ ਰਿਸਕ।
ਲਓ ਜੀ, ਗੁੱਗੂ ਤੇ ਭਾਜੀ ਬਣਾ ਲਿਆ ਸੀਗੇ, ਮੈਂ ਤੇ ਮੋਟਾ ਰਹਿ ਗਏ, ਸਾਡੇ ਤੋਂ ਬਸ ਸਿਲੈਕਟ ਨਹੀਂ ਹੋਏ ਫਿਰ।
ਭਰਾ, ਸਿਲੈਕਟ ਹੋਣੇ ਵੀ ਨਹੀਂ, ਤੁਸੀਂ ਮੋਟੇ ਹੁੰਦੇ ਜਾਂਦੇ, ਸਿਲੈਕਟ ਕਿਵੇਂ ਹੋ
ਨਹੀਂ, ਪੂਰੀ ਲੈ ਫਿਟਨੈਸ ਚੈੱਕ ਕਰ, ਫਿਟਨੈਸ।
ਪਿੱਛੇ ਜਿਹੜਾ ਖਿੱਚਣ ਦਿਆ ਢਿੱਡ।
ਇੰਨਾ ਖਿੱਚਣਾ ਪੈਂਦਾ ਵਾ, ਜੋ ਮਰਜ਼ੀ ਹੁੰਦਾ ਜੇ।
ਨਹੀਂ ਜਾਣਾ, ਮੂੰਹ ਚੱਕ ਕੇ ਰੋਜ਼ ਤੁਰ ਪੈਂਦੇ, ਨਿਕਲ ਜਾਂਦੇ ਜੇ।
ਤੇ ਮੂੰਹ ਚੱਕ ਕੇ ਜਾਊਂਗਾ ਥੱਲੇ, ਮੂੰਹ ਤਾਂ ਘਰੇ ਰੱਖ ਕੇ ਦੱਸ, ਮੂੰਹ ਨਾਲ ਹੀ ਚੱਕ ਕੇ ਲੈ ਕੇ ਜਾਊਂਗਾ ਜਿੱਥੇ ਜਾਣਾ।
ਘਰੇ ਵੀ ਟਿਕ ਜਿਆ ਘਰੇ ਵੀ ਟਿਕ ਜਿਆ ਕਰੋ, ਕਿਤੇ ਰੋਜ਼ ਤੁਰ ਪੈਂਦੇ ਅਵਾਰਾਗਰਦੀ ਕਰਨ।
ਨਹੀਂ, ਮੂੰਹ ਘਰੇ ਰੱਖਣਾ ਵਾ। ਕੱਪੜੇ ਦੇ ਬਹਾਨੇ ਬੁਨੇ ਕੋਈ ਨਹੀਂ ਗਾ, ਪਰ ਪੁੱਤਰਾ ਬੈਠ ਜਾ, ਠੰਡ ਬਹੁਤ ਆ। ਅੱਧੀ ਰਾਤ ਨੂੰ, ਰਾਤ ਦੇ 10 10 11 11 ਵਜੇ ਤੱਕ ਆਉਂਦੇ ਜਦੋਂ ਸਾਡਾ।
ਝੂਠ ਨਹੀਂ ਬੋਲਣਾ, ਕੱਲ ਮੈਂ 12 ਵਜੇ ਘਰੇ ਆ ਗਿਆ ਸੀ।
ਉਹ ਤਾਂ ਰਾਤ ਮੈਂ ਸੀ ਨਾਲ, ਮੈਂ ਰਾਤ 9 ਵਜੇ ਤਾਂ ਦੀ ਲਈ ਸੀ, ਮੈਂ ਹੀ ਨਾਲ। ਤੇ ਜੇ ਇਕੱਲਾ ਹੋਵੇ ਉਧਰ ਕਿੰਨੇ ਵਜੇ ਆਇਆ?
ਜੱਟ ਕੱਪੜੇ ਬਣਾਊ ਤੇ ਜੱਟ ਬਣਾਊ, ਜੋ ਕਰਨਾ ਕਰ ਲੋ।
ਮੇਰੀ ਗੱਲ ਤਾਂ ਸੁਣ, ਪਰਸੋਂ ਕਿੰਨੇ ਵਜੇ ਸੀ? 2:45 ਹੋਏ ਸੀ ਤੜਕੇ ਦੇ। ਤੇ ਜਿੱਥੇ ਇੰਨਾ ਟਾਈਮ ਕੱਢ ਆਏ, ਉੱਥੇ 2 ਘੰਟੇ ਹੋਰ ਕੱਢ ਆਉਂਦਾ।
ਬਸ ਹੋ ਗਿਆ।
ਨਹੀਂ ਨਹੀਂ, ਅਜੇ ਨਹੀਂ ਹੋਇਆ, ਰਹਿੰਦਾ ਅਜੇ।
ਘਰ ਘਰ ਦੀ ਕਹਾਣੀ ਆ ਇਹ, ਲਾਹਨਤਾਂ ਪੈਣ ਦਾ ਕੰਮ ਹੈ।
ਸਾਰਿਆਂ
ਉਹ ਤਾਂ ਆਇਆ ਹੀ ਆਂਦਾ ਜੀ ਮੈਂ ਰਾਤੋਂ ਰਾਤ ਮੁੜੇ ਆਉਣਾ, ਤਾਂ ਆਇਆ ਰਾਤੋਂ।
ਚਲੋ ਓਕੇ ਬਾਈ ਮਿੱਤਰੋ, ਤੇ ਵਲੌਗ ਨਾਲ ਜੁੜੇ ਰਹੋ ਆਪਣੇ, ਤੁਹਾਨੂੰ ਵਲੌਗ, ਵਿਆਹ ਤੇ ਵਿਆਹ ਆਈ ਜਾਂਦੇ ਆਪਾਂ ਨੂੰ। ਚੱਲੀਏ ਫਿਰ।
ਹਾਂ ਚੱਲੀਏ, ਅੰਦਰ ਨਹੀਂ ਜਾਣ ਦੇਣਾ, ਅਲਮਾਰੀ ਆ।
ਜਾਊਂ ਮੈਂ ਤਾਂ, ਮੰਨ ਜਾ, ਜਾਵਾਂ ਜਾਵਾਂ।
ਛੱਡ।
ਸਰਪ੍ਰਾਈਜ਼ ਦੇਣਾ।
ਕੀ ਕਰੀ ਜਾਂਦੇ? ਇੱਕ ਤਾਂ ਆਹ ਨਹੀਂ ਮਗਰੋਂ ਲੈਂਦੇ, ਪਤਾ ਨਹੀਂ ਕੀ ਕਰਦੇ ਰਹਿੰਦੇ ਆ।
ਉਹ ਜੋ ਰੰਗ ਹੀ ਬੜਾ ਕਰੀ ਜਾਂਦੇ ਤੁਸੀਂ।
ਰੰਗ ਹੋਇਆ ਹੀ ਬੜਾ, ਪਰ ਆਹ ਜਿਹੜੇ ਬੰਦੇ ਆ ਨਾ, ਇਹਨਾਂ ਦੀ ਇੱਕ ਸਿਫਤ ਹੀ।
ਕੀ ਆ? ਕੀ ਸਿਫਤ?
ਮੈਂ ਝੂਠ ਨਹੀਂ ਮਾਰਦਾ, ਸਹੁੰ ਲੱਗੇ, ਇਹਨਾਂ ਨੇ ਨਿੱਕੇ ਨਿੱਕੇ ਲੱਕੜ ਦੇ ਟੋਟੇ ਵੀ ਲਾਏ ਆ।
ਗੋਡਾ ਕਹਿੰਦਾ ਤੁਹਾਨੂੰ ਬੰਦੇ।
ਦੇ ਟੋਟੇ ਲੱਗੇ ਆ, ਉਹ ਕੋਈ ਜੱਜਮੈਂਟ ਨਹੀਂ ਕਰ ਸਕਦੇ, ਨਹੀਂ ਤਾਂ ਉੱਥੇ ਬੋਰਡ ਪੂਰਾ ਲਿਆਉਣਾ ਪੈਣਾ ਸੀ।
ਬੰਦੇ ਗੋਡਾ।
ਠੀਕ ਨਹੀਂ ਆਵੇ, ਇਹਦੇ ਵੀ ਲਾਏ ਆ। ਆ ਉਰੇ ਆ, ਭੱਜ ਕੇ ਭੱਜ ਕੇ।
ਆ ਵੇਸਟਿੰਗ ਹੀ ਆ ਸਾਰੀ।
ਆ ਸਾਰੀ ਵੇਸਟਿੰਗ ਸੀ, ਜੇ ਪਹਿਲਾਂ ਲੱਕੜ ਦਾ ਸਾਡੇ ਲੱਗਾ ਸੀ।
ਸੋਚਦੇ ਆ ਘਰ ਵਾਲੇ, ਘਰ ਵਾਲੇ ਸੋਚਦੇ ਆ ਫਿਰ ਬਈ।
ਯਾਰ ਤੂੰ ਖਲਾਰਾ ਲੱਕੜ ਦਾ ਵੇਖ ਲਈ ਕਿੰਨਾ ਕੁ, ਕੁਛ ਨਹੀਂ ਪਾਇਆ ਇਹਨਾਂ ਨੇ।
ਲੱਕੜ ਦਾ ਖਲਾਰਾ ਕੁਛ ਨਹੀਂ, ਜਿੰਨੀ ਵੀ ਇਹਨਾਂ ਨੇ ਵੇਸਟਿੰਗ ਆ, ਕੋਈ ਮਾਲਾ ਸਰਮੈਕਾ ਵਧੀਆ, ਉਹ ਵੀ ਤੁੰਨ ਤਾ ਇਹਨਾਂ ਨੇ। ਤੇ ਜਿਹੜੀ ਐਡੇ ਐਡੇ ਟੋਟੇ ਸਾੜ ਤੇ ਇਹਨਾਂ ਨੇ।
ਹੈਲੋ।
ਬਸ।
ਹਾਂਜੀ, ਖਲਾਰਾ ਮੁਕਾਤਾ ਨਾਲ।
ਸਭ ਤੋਂ ਜ਼ਿਆਦਾ ਟੋਟੇ ਆ।
ਇਹਦੇ ਕੀ ਟੋਟੇ ਕਿੰਨੇ ਲਾਏ ਨੂੰ?
ਨਹੀਂ ਹੈ ਕੀ ਚੀਜ਼ ਆ ਇਹ?
ਇਹ ਮੋਟੇ ਦੇ ਉਹ ਜੁਆਇੰਟ ਵੱਡਾ ਉੱਪਲਾ ਅਲਮਾਰਾ ਵੱਡਾ ਬਣ ਰਿਹਾ ਬ్రో।
ਆਹ ਅਲਮਾਰਾ ਬਣਾ ਵਿਖਾਵਾਂ?
ਹੈਂ? ਹਾਂ, ਸ਼ੋ ਮੀ। ਆਜੋ। ਉਹ ਆਵੇ ਆ ਗੋਲ ਲੱਗਣਾ ਏ ਸ਼ੀਸ਼ਾ। ਆ ਵੀ ਅਲਮਾਰੀ ਬਹੁਤ ਘੈਂਟ ਬਣ ਗਈ।
ਗੁੱਗੂ, ਗੁੱਗੂ।
ਦਿਖਦਾ ਵੇ, ਦਿਖਦਾ, ਦਿਖਦਾ।
ਸੌਂਹ ਲੱਗੇ, ਸੱਚੀ ਨੀ ਦਿਖਦਾ ਮੈਂ ਇਹ ਚ, ਸੌਂਹ ਲੱਗੇ ਤੇਰੀ।
ਆ ਵੇ। ਹੁਣ ਦੇਖੂਗਾ। ਦਿਖਦਾ ਨਾ?
ਰੰਗ ਹੀ ਹੋਰ ਜਿਹਾ।
ਤੇ ਹੋਰ ਦਿਖਦਾ ਹੀ। ਤੇ ਹੋਰ ਆ ਵੇ ਗੋਲ ਲੱਗਣਾ।
ਇਹ ਕਿ ਅੱਛਾ ਸ਼ੀਸ਼ਾ ਏ?
ਇਹ ਸ਼ੀਸ਼ਾ ਲੱਗਣਾ, ਇਹ ਫਰੇਮ ਕੱਟਿਆ ਗਿਆ ਇਹਦਾ।
ਆ ਨੀਲੀ ਅਲਮਾਰੀ ਕੀ ਬਣਾ ਕੇ ਕੀਤੀ ਏ?
ਇਹ ਤੇ ਪੇਟੀਆਂ ਸਾਂਭ ਗਿਆ ਸਾਰੀਆਂ। ਪੇਟੀਆਂ ਪੂਟੀਆਂ ਸਾਰੀਆਂ ਸਾਂਭ ਗਈ।
ਮੋਟੇ ਚੱਲ ਤੁਰ ਪਾ ਯਾਰ, ਮਹੀਨੇ ਲਾਦਾ ਵਾ।
ਮੁੱਛਾਂ ਜੇ ਪਤਾ ਨਹੀਂ ਕਿੰਨੇ।
ਮੁੱਛਾਂ ਖਾਈ ਮੋਟੇ। ਇਹ ਕਿੱਥੋਂ ਕਰਾ ਕੇ ਲਿਆਇਆ?
ਉਹ ਚਾਬੀ ਆ ਕੇ ਚਾਬੀ ਮੁੰਡੇ।
ਸਪੈਸ਼ਲ ਬੰਦਾ ਰੱਖਿਆ।
ਚਲੋ ਕੱਪੜੇ ਬਣਾਉਣ ਚੱਲੇ ਅੱਜ ਫਿਰ ਆਪਾਂ।
ਅੱਜ ਆਪਾਂ
ਸਾਡੇ ਰਹਿ ਗਏ। ਆਹੋ, ਕਿਸੇ ਦੇ ਘਰੇ ਆਉਣਾ ਸੀ, ਕਹਿੰਦਾ ਅੰਦਰ ਲੈ ਗੱਡੀ ਗੁੱਡੀ ਲਾ ਦੇ ਤੇ ਕਹਿੰਦਾ ਜਾ ਪੁੱਛ ਕੇ ਆਉਂਦਾ ਕਿਹੜਾ ਘਰ ਆ। ਆਹੋ, ਕਿਸੇ ਦੇ ਘਰੇ ਲੈ ਆ ਗੱਡੀ। ਤੇਰੇ ਸਾਹਮਣੇ ਇਹੀ ਘਰ ਹੋਊਗਾ।
ਇਹੋ ਹੀ ਆ।
ਪੱਕਾ?
ਆਪੇ ਕੀ ਕਰਾਊਗਾ।
ਕਾਲੀਆਂ ਵਾਲੀ ਇਹੀ ਆ। ਐਵੇਂ ਤੁਰਿਆ ਜਾਂਦਾ, ਵੇਖੀ ਮੂਰਖ ਦਿਮਾਗ ਵੇਖੀ।
ਅਗਲੇ ਦਿਨ ਦਫਾ ਹੋ ਜਾ ਤੂੰ।
ਨਹੀਂ, ਰਹਿ ਕੀ ਗਿਆ, ਗੱਡੀ ਗਾਂਹ ਤੋਂ ਲੈ ਆਇਆ ਹੁਣ ਵੇਖੀ, ਅਸੀਂ ਕਹਿੰਦਾ ਉਹ ਬੈਠ ਕਹਿੰਦਾ ਉਹੀ ਬੈਠ ਬੈਠਕ 'ਚ ਬਹਿ ਜਾਈਏ ਜਾ ਕੇ।
ਗੱਡੀ ਲਾਈ ਆ, ਵੇਖ ਤੂੰ। ਤੇ ਉਹਨੂੰ ਫੋਨ ਲਾ ਕੇ ਪੁੱਛ ਲੈ ਘਰੀ।
ਉਹ ਤਾਂ ਗੱਲ ਆ, ਕਿੱਡਾ ਦਿਮਾਗ ਇਹਦਾ। ਮੋਟਾ ਪਹਿਲਾਂ ਮੁੱਛਾਂ ਸਮਾਰ ਫੋਟੋ ਹੀ ਖਿੱਚੀ ਨਹੀਂ। ਉਹ ਜਾ ਪੋਰਟਰੇਟ ਨਾ ਖਿੱਚਦਾ ਵਾ, ਡੰਡ ਲਾਈ ਪਈ ਇਹਨੇ।
ਸਹੀ ਜੀ ਖਿੱਚ।
ਤੇਰੀ ਮੁੱਛ ਇੱਕ ਕਹਿਣ ਜਾਂਦੀ ਪਈ।
ਮੈਂ ਕਾਂਚੇ ਮਾਰ ਦੇਣੇ ਇਹਨੂੰ ਕਹਿ ਬਾਅਦ।
ਆ ਤੇਰੀ ਫੋਟੋ ਪਾਲੀ ਮੁੱਛ ਸਹੀ ਕਰ।
ਉਹਨੂੰ ਮੈਂ ਕਾਂਚੇ ਮਾਰ ਦੇਣੇ ਬਾਅਦ ਚ ਨਾ ਕਹੀਂ ਮੈਨੂੰ।
ਟਿੱਡੀ ਮੁੱਛ ਆ। ਪੋਰਟਰੇਟ ਵਿੱਚ ਨਾ ਖਿੱਚ ਭਰਾਵਾ, ਸਪੈਤਲ ਵਿੱਚ ਖਿੱਚ, ਸਪੈਤਲ ਚ। ਹੁਣ ਢਿੱਡ ਮਾਰ ਖਿੱਚ ਕੇ ਖੜਾ ਹੋਇਆ ਵਿਚਾਰਾ। ਤੇ ਤੂੰ ਪੁੱਛ ਕੇ ਅੱਡ ਜੇ ਮਾਰੀ ਜਾਂਦਾ, ਵੇਖੀ ਫੋਟੋ ਨਹੀਂ ਹੁੰਦੀ ਪਈ ਆ। ਉਹ ਤੂੰ ਇਹ ਵੇਖ ਕਿੱਡਾ ਬੰਦਾ ਖਰਾਬ ਆ। ਹਾਂ ਬਾਈ, ਕੱਲ ਤੇ ਐ ਮੇਚਾ ਫੇਰ ਦੇ ਕੇ ਆਉਣਾ।
ਕੱਲ ਤਾਂ ਤੁਸੀਂ ਬੜਾ ਮੇਚਾ ਦਿੱਤਾ, ਸਾਰਾ ਦਿਨ ਲੰਘਾਤਾ।
ਇੱਧਰ ਭਾਈ।
ਰੋਣੇ ਨਹੀਂ ਲੋਟ ਆਏ।
ਕਿਹਦੇ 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 ਕੱਲੇ ਦੇ ਨੇ ਆਏ? ਸੌਂਹ ਖਾਈਂ। ਬਾਬੇ ਦਾ ਹੱਥ ਆ, ਸੌਂਹ ਖਾ ਜਾ ਤੂੰ।
ਬਾਬਾ ਕਿੱਧਰ ਆ?
ਸਹੀ ਦੱਸੀ, ਥਾਰ ਚ ਕਿੰਨਾ ਟਾਈਮ ਰੁਕੇ, ਸੌਂਹ ਖਾ ਕੇ ਦੱਸ ਦੇ।
ਹੈਂ?
ਸੌਂਹ ਖਾ ਕੇ ਦੱਸ।
8 ਵਜੇ ਥਾਰ ਕੋਲ ਬੈਠੇ, 12 ਵਜੇ ਵਿਹਲੇ।
ਉਹ ਤੂੰ ਵੀ ਸੌਂਹ ਖਾ ਕੇ ਦੱਸਣਾ, ਥਾਣੇ ਕਿੰਨਾ ਟਾਈਮ ਬੈਠੇ ਰਹੇ, ਸੌਂਹ ਖਾ ਕੇ ਦੱਸ।
6 ਵਜੇ
ਥਾਣੇ ਨਾਲੋਂ ਤਾਂ ਉੱਥੇ ਥਾਰ ਕੋਲੇ ਆਪਾਂ ਜ਼ਿਆਦਾ ਬੈਠੇ ਰਹੇ।
ਐ ਸੌਂਹ ਖਾ ਕੇ ਦੱਸੋ ਨਾ। ਹਾਂ। ਉਹਨੂੰ ਬਹਾਨਾ ਲੱਭੀ ਜਾਂਦੇ, ਇਹ ਨਾ ਹੀ ਬੋਲ ਮੋਟਰ ਤੂੰ।
ਪਹੁੰਚ ਗਏ ਆ ਆਪਾਂ ਭਾਜੀ।
ਤੂੰ ਸਾਡੀ ਵਿਗਾੜੀ ਜਾਂਦਾ ਏ।
ਤੂੰ ਹੈ ਇੱਕ ਜਗ੍ਹਾ ਕੋਟ ਪੈਂਟ ਤਾਂ ਹੈ ਸਵਾਲ ਆ, ਉਹਦੀ ਸਵਾਈ ਕਿੰਨੀ ਦੇਣੀ ਸੀ? ਸਵਾਈ ਉੱਥੇ ਆਹੀ ਦੇਣੀ ਉਹਦੀ ਕੋਟ ਪੈਂਟ ਦੀ। ਤੂੰ ਕੋਟ ਪੈਂਟ ਸਵਾ ਲੈਣਾ, ਕੋਟ ਪੈਂਟ ਭਾਜੀ ਹੀ ਸਵਾਉਣਾ ਹੈ ਇਹਨਾਂ ਤੋਂ, ਆ ਭਾਜੀ ਹੋਣਾਂ ਤੋਂ, ਤੇ ਸਵਾਈ ਵੀ ਦੇ ਕੇ ਜਾਵਾਂਗੇ ਅਸੀਂ। ਆਏ ਹਾਏ, ਮੇਰਾ ਫੋਨ ਫੜ ਲਿਆ ਓਏ। ਭਾਜੀ, ਮੇਰਾ ਫੋਨ ਫੜ ਲਿਆ ਮਾੜਾ ਜਿਹਾ ਮੇਰਾ। ਤੂੰ ਸਾਡੀ ਵਿਗਾੜੀ ਜਾਨਾ ਹਰੇਕ ਜਗ੍ਹਾ ਤੇ ਹੀ।
ਉਹਨਾਂ ਨੂੰ ਕਰਾਂਗੇ ਅੱਜ ਗੱਲ।
ਪਤਾ ਕੀ ਨਹੀਂ ਲੱਗਦਾ, ਦੱਸੋ।
ਜੁਵੀ ਦਾ।
ਜੁਵੀ ਨਾਲ ਬਾਪੂ ਆਇਆ ਸੀ।
ਨਹੀਂ, ਬਾਪੂ ਨਹੀਂ, ਉਹਦੇ ਚਾਚੇ ਲੱਗਦੇ ਉਹਦੇ।
ਅੱਛਾ।
ਮਾਸੜ ਲੱਗਦਾ ਉਹਦਾ।
ਪੈਂਟ ਕਰਦੀ।
ਕਾਲੀ ਸ਼ਰਟ, ਕਾਲੀ ਪੈਂਟ, ਪੈਂਟ ਆਪਾਂ ਪੇਸਟਿੰਗ ਵਾਲੀ।
ਓਕੇ ਜਨਾਬ।
ਠੀਕ ਆ।
ਨਿਊ ਚ ਹੀ ਲੈਣਾ।
ਹਾਂਜੀ ਭਾਜੀ, ਕੀ ਚਾਹੀਦਾ ਜੀ?
ਕੋਟ ਪੈਂਟ, ਪੈਂਟ ਕੋਟ ਚਾਹੀਦਾ ਵਾ।
ਤੂੰ ਵਿਗਾੜੀ ਜਾਂਦਾ, ਸਵਾਈ ਨਹੀਂ ਦੇਣੀ ਬਾਅਦ ਚੋਂ, ਮੈਨੂੰ ਪਤਾ ਤੂੰ।
ਸਵਾਈ ਵੀ ਦਿਆਂਗੇ ਵੀਰ ਜੀ ਤੁਹਾਨੂੰ, ਐਡੀ ਨਹੀਂ ਗੱਲ ਕੋਈ। ਤੁਸੀਂ ਪਹਿਲਾਂ ਪੈਂਟ ਕੋਟ ਦਿਓ ਸਾਨੂੰ। ਅੱਜ ਹੋਣਾ ਹੀ ਮੇਚਾ ਇਹਦਾ।
ਮਹੀਨਾ ਲੇਟ ਹੋ ਕੇ ਢਿੱਡ ਘਟਾਵਾਂਗੇ ਤੇ ਟੋਡੇ ਰਹਿ ਗਏ। ਇਹ ਪਹਿਲਾਂ
ਢਿੱਡ ਓਡੇ ਓਡੇ ਹੀ ਆ।
ਕੋਟ ਪੈਂਟ ਦਾ ਉਹ ਨਾ ਹੋਵੇ ਜਿਵੇਂ ਉਹ ਲੰਬਾ ਜਿਹਾ, ਐਵੇਂ ਹੋਣਾ।
ਨਾ ਨਾ ਲਿਆ ਕਰ।
ਇਹ ਐਮੀ ਦੇ ਬਾਜੀ।
ਹਾਂ। ਬਾਹਾਂ ਵਾਲੀ ਲੰਮੀਆਂ ਹੋਣ, ਠੀਕ ਆ।
ਕਿੰਨੀ? ਕਿੰਨੀ ਕੁ ਲੰਮੀ?
ਲੰਮੀਆਂ ਨਾ ਹੋਣ।
ਅੱਛਾ।
ਪੈਰਾਂ 'ਚ ਰੁਲਦੀਆਂ ਫਿਰਨ ਜਿਵੇਂ ਹੋਣਾ ਹੁਣ।
ਪੈਰਾਂ 'ਚ ਰੁਲਦੀਆਂ ਹੁਣ।
ਸਹੀ ਗੱਲ ਆ। ਮੇਚਾ ਟਕਾ ਕੇ ਲੈ ਵਧੀਆ ਗੁੱਡ ਤਰੀਕੇ ਨਾਲ, ਪਤਾ ਲੱਗੇ ਜੀ ਬਰੋਸ ਵਾਲੇ ਜਿੰਦਾ ਵੱਸਦੇ ਰਹਿਣ। ਲਵ you ਤੈਨੂੰ ਟਰੱਕ ਭਰ ਕੇ।
ਮੁੱਠੀ ਬੰਦ ਕਰਿਓ।
ਮੁੱਠੀ ਲੈ ਮੁੱਠੀ। ਕੀ ਬੰਦ ਜੀ ਫਾਇਦਾ। ਢਿੱਡ ਖਿੱਚਣ ਲੱਗੇ, ਮੋਟਾ ਖਿੱਚਿਆ ਹੀ ਨਹੀਂ ਗਿਆ।
ਨਹੀਂ, ਆਪਾਂ ਤਾਂ ਖਿੱਚਦੇ ਨਹੀਂ ਬਈ ਢਿੱਡ। ਆਪਣੀ ਪਛਾਣ ਵੀ ਰੇਤੋਂ ਆ। ਨਾਮ ਨਾ ਆਪਣਾ ਬਈ।
ਖਾਂਦੇ ਪੀਂਦੇ ਘਰ ਦੇ ਨਾ। ਖਾਂਦੇ ਪੀਂਦੇ ਘਰ ਦੇ ਕਹਿ।
ਹਾਂ, ਆਪਣੀ।
ਇਹ ਹਿਸਾਬ ਨਾਲ ਘਰ ਹੀ ਖਾ ਜਿੱਦਾਂ ਢਿੱਡ ਛੱਡਿਆ ਇਹਨੇ।
ਮਗਰ ਲੱਗ ਕੇ ਮੈਂ ਘਟਾ ਲੈਣਾ ਸੀ, ਮੈਂ ਆਪਦੀ ਪਛਾਣ ਗਵਾ ਲੈਣੀ ਸੀ ਤੇ।
ਮੋਟਾ ਕਿਹਾ ਕਿੰਨੇ ਕਰਨਾ ਸੀ ਫਿਰ?
ਉਹੀ ਤਾਂ ਗੱਲ ਆ, ਮੈਂ ਇਹਨਾਂ ਦੇ ਐਵੇਂ ਮਗਰ ਲੱਗ ਚੱਲਾ।
ਲੈ ਵੀ ਮੇਚਾ ਲੈ ਮੁੰਡੇ ਦਾ।
ਆਪਾਂ ਜਾ ਕੇ।
ਚੁੰਨੀ ਮੇਰੇ ਰੰਗ ਦੇ ਲਲਾਰੀਆ ਮੇਰੇ ਯਾਰ ਦੀ ਗੱਡੀ ਦੇ ਨਾਲ ਦੀ। ਵਾਹ ਜੀ ਵਾਹ, ਮੁੰਡੇ ਦੇ ਮਾਮੇ ਲੋ 500 ਦਾ ਸ਼ਗਨ। ਵਾਹ ਜੀ, ਫੁੱਫੜ ਹੋਣੀ ਆ ਚੁੱਕੇ ਨੇ, ਫੁੱਫੜ ਹੋਣੀ ਆ ਗਏ। ਅੱਜ ਫੁੱਫੜ ਦੀ ਪੱਗ ਕਿੱਡੀ ਸੋਹਣੀ ਬੰਨ੍ਹੀ, ਕਹਿੰਦੇ ਫੁੱਫੜ ਆ ਚੁੱਕਿਆ ਵਾ, ਕਹਿੰਦੇ ਤੇ ਮਾਮਾ ਆ ਗਿਆ, ਕਹਿੰਦੇ ਮੁੰਡਾ ਮਾਸੀ ਦਾ ਕਹਿੰਦੇ ਪਹੁੰਚ ਚੁੱਕਾ ਵਾ, ਕਹਿੰਦੇ ਵਾਹ ਜੀ ਵਾਹ, ਕਿਆ ਬਾਤ, ਕੁੜੀ ਕਿੱਡੀ ਸੋਹਣੀ ਹੱਸਦੀ, ਕਹਿੰਦੇ ਲੈ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਜੀ, ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ। ਕਿਆ ਬਾਤ ਹੈ, ਕਿਆ ਬਾਤ ਹੈ, ਕਿੱਡਾ ਸੋਹਣਾ ਮੁੰਡਾ, ਕਹਿੰਦੇ ਕਿਆ।
ਆਂਤਰੀ ਮਾਰ ਕੇ ਚੱਲਾ ਏ।
ਚਲੋ ਬਾਈ।
ਮਾਲ ਜ਼ਿਆਦਾ ਕਰਦਾ।
ਆਪਣੇ ਵੀ ਤਿੰਨ ਕੁੜਤੇ ਪਜਾਮੇ ਆ।
ਇਹਨੂੰ ਕਿੱਦਾਂ ਪਤਾ?
ਤਿੰਨ ਆ ਕਿ ਚਾਰ ਆਪਣੇ?
ਖਾਈਦੇ ਨਹੀਂ ਆਪਾਂ, ਇਹਨੂੰ ਕਿਵੇਂ ਪਤਾ?
आज चड्डी नहीं पहने हो ना, सब पता चल रहा है।
ਕਹਿੰਦੇ ਕੌਣ ਆ ਗਿਆ? ਕਹਿੰਦੇ ਢਿੱਡਾਂ ਦਾ ਬਾਦਸ਼ਾਹ ਸਾਡਾ ਵੀਰ ਢਿੱਡ ਘਟਾਊ ਜੰਤਰ ਲੈ ਕੇ ਆ ਗਿਆ।
Egg roll.
ਇਹ ਤਾਂ ਵਧੀਆ ਚੀਜ਼ ਆ। ਕਹਿੰਦੇ ਖਾਵਾਂਗੇ, ਕਹਿੰਦੇ ਮਿੱਤਰੋ ਵੀਰੋ, ਖਾਣ ਪੀਣ ਰਹਿ ਜਾਣਾ ਇੱਥੇ। ਤੇ ਸੋ ਬਹੁਤ ਸੋਹਣਾ ਬਣਾਇਆ ਮਾਹੌਲ ਇੱਥੇ, ਵੇਖੋ ਕਿੰਨੀ ਸੋਹਣੀ ਲੱਗਦੀ ਫੋਟੋ। ਲਓ ਜੀ, ਮੇਚੇ ਦੇ ਆਏ, ਸਾਰਾ ਕੁਝ ਦੇ ਆਏ, ਫਿਟਿੰਗ ਓਕੇ ਕਰਾ ਆਏ ਆ। ਤੇ ਬਾਕੀ ਮਿਲਦੇ ਆਪਾਂ ਅਗਲੇ। ਸਤਿ ਸ੍ਰੀ ਅਕਾਲ।